ਹੁਣ ਗੱਲ ਚੱਲਦੀ ਹੈ ਕਿ ਕੀ ਆਪਾਂ ਵੈਧ ਤਰੀਕੇ ਨਾਲ ਵੀ ਇਹਨਾਂ ਕੰਟਰੀਆਂ ਜਾ ਕੇ ਪੈਸੇ ਕਮਾ ਸਕਦੇ ਹਾਂ? ਉਹਦਾ ਜਵਾਬ ਹੈ ਬਿਲਕੁਲ ਜਾ ਸਕਦੇ। ਜਦ ਕਿ ਸਾਡੇ ਵਿਚਾਰ ਦੇ ਵਿੱਚ ਬੰਦੇ ਨੂੰ ਲੀਗਲ ਤਰੀਕੇ ਦੇ ਨਾਲ ਹੀ ਇਹਨਾਂ ਕੰਟਰੀਆਂ ਦੇ ਵਿੱਚ ਐਂਟਰ ਕਰਨਾ। ਸਟੱਡੀ ਵੀਜ਼ਾ ਵਾਸਤੇ ਟਰੰਪ ਨੇ ਹੁਣ ਹੀ ਅਨਾਉਂਸ ਕੀਤਾ ਕਿ ਚਾਹੇ ਤੁਸੀਂ ਗ੍ਰੈਜੂਏਟ ਕਰਦੇ ਹੋ ਜਾਂ ਤੁਸੀਂ ਪੋਸਟ ਗ੍ਰੈਜੂਏਟ ਕਰਦੇ ਹੋ, ਜਿਹੜਾ ਬੰਦਾ ਸਾਡੇ ਮੁਲਕ ਵਿੱਚ ਪੜ੍ਹੇਗਾ, ਉਹਨਾਂ ਨੂੰ ਪੜ੍ਹਾਈ ਤੋਂ ਬਾਅਦ ਉਹ ਗ੍ਰੀਨ ਕਾਰਡ ਤੱਕ ਆਫਰ ਕਰੇ। ਇੱਕ ਤੇ ਤੁਹਾਡੀ ਜ਼ਿੰਦਗੀ ਦਾਅ ਤੇ ਲੱਗਦੀ ਹੈ, ਤੁਸੀਂ ਡੰਕੀ ਰੂਟ ਤੇ ਬਾਹਰ ਜਾਂਦੇ ਹੋ। ਦੂਜਾ ਤੁਹਾਡੇ ਪੈਸੇ ਖਰਾਬ ਹੁੰਦੇ ਆ ਤੇ ਤੁਹਾਡੇ ਪਿੱਛੋਂ ਜਿਹੜੇ ਤੁਹਾਡੇ ਮਾਂ ਪਿਓ, ਭੈਣ ਭਰਾ, ਉਹ ਵੀ ਸਾਰੇ ਪਰੇਸ਼ਾਨ। ਉਹ ਕਹਿੰਦਾ ਤੁਸੀਂ ਸਾਡੇ ਕੋਲ ਸਟੱਡੀ ਵੀਜ਼ਾ ਅਪਲਾਈ ਕਰੋ, ਤੁਸੀਂ ਕੁਆਲੀਫਾਈਡ ਹੋ, ਤੁਹਾਡੇ ਕੋਲ ਫੰਡਸ ਹੈਗੇ ਉੱਥੇ ਪੜ੍ਹਨ ਵਾਸਤੇ, ਤੁਸੀਂ ਆਈਐਲਟਸ, ਪੀਟੀਈ ਕੋਈ ਲੈਂਗੁਏਜ ਕੀਤੀ ਹੈ, ਤੁਹਾਡਾ ਸਵਾਗਤ ਹੈ। ਸਾਨੂੰ ਬਹੁਤ ਦੁੱਖ ਆ ਕਿ ਇੰਨਾ ਪੈਸਾ ਖਰਾਬ ਕਰਕੇ, ਇੰਨਾ ਟਾਈਮ ਖਰਾਬ ਕਰਕੇ ਵਿਚਾਰੇ ਵਾਪਸ ਆਏ। ਉਹਨਾਂ ਨੂੰ ਇੱਕ ਚੀਜ਼ ਉਹਨਾਂ ਨੂੰ ਪਤਾ ਲੱਗੀ ਕਿ ਕਿਸੇ ਵੀ ਕੰਟਰੀ ਦੇ ਵਿੱਚ ਇਲੀਗਲ ਵੇ ਨਾਲ ਨਹੀਂ ਜਾਣਾ ਚਾਹੀਦਾ।
ਅਮਰੀਕਾ ਦੇ ਵਿੱਚ ਸੱਤਾ ਤਬਦੀਲੀ ਹੋਣ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਅਮਰੀਕੀ ਸਰਕਾਰ ਦੇ ਵੱਲੋਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਵਿੱਚ ਦਾਖਲ ਹੋਣ ਵਾਲੇ ਵਿਦੇਸ਼ੀ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ। ਉੱਥੋਂ ਦੇ ਸੈਨਿਕ ਜਹਾਜ਼ਾਂ ਰਾਹੀਂ ਉਹਨਾਂ ਨੂੰ ਉਹਨਾਂ ਦੇ ਮੁਲਕਾਂ ਦੇ ਵਿੱਚ ਜਕੜ ਕੇ ਸੰਗਲਾਂ ਦੇ ਵਿੱਚ ਵਾਪਸ ਭੇਜਿਆ ਜਾ ਰਿਹਾ ਹੈ। ਇਸ ਪਿੱਛੇ ਕੀ ਕਹਾਣੀ ਹੈਗੀ ਹੈ, ਸਾਰਾ ਕੁਝ ਕਿਉਂ ਹੋ ਰਿਹਾ, ਕਿਹੜੇ ਰਾਹ ਦੇ ਕਰਕੇ ਇਹ ਜਿਹੜੇ ਲੋਕ ਗਲਤ ਤਰੀਕੇ ਦੇ ਨਾਲ ਅਮਰੀਕਾ ਵੜਦੇ ਨੇ ਤੇ ਉਹਨਾਂ ਨੂੰ ਫਿਰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਸੀਂ ਐਸਵੀ ਇਮੀਗ੍ਰੇਸ਼ਨ ਦਫ਼ਤਰ ਵਿਖੇ ਪਹੁੰਚੇ ਹਾਂ ਤੇ ਸਾਡੇ ਨਾਲ ਕਮਲਜੀਤ ਹੋਣੀ ਮੌਜੂਦ ਨੇ। ਇਹਨਾਂ ਤੋਂ ਇਸ ਗੱਲ ਨੂੰ ਸਮਝਾਂਗੇ ਕਿ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਾਣਾ ਸਹੀ ਹੈਗਾ ਜਾਂ ਕੋਈ ਇੱਦਾਂ ਦੇ ਸਹੀ ਤਰੀਕੇ ਵੀ ਨੇ ਜਿਨ੍ਹਾਂ ਦੇ ਨੂੰ ਵਰਤ ਕੇ ਅਸੀਂ ਇਸ ਤਰ੍ਹਾਂ ਦੇ ਮੁਲਕਾਂ ਦੇ ਵਿੱਚ ਰੋਜ਼ਗਾਰ ਦੀ ਭਾਲ ਲਈ ਜਾ ਸਕਦੇ ਹਾਂ। ਸਰ, ਸਵਾਗਤ ਪਹਿਲਾਂ।
Thank you ਜੀ।
ਸਰ, ਜਿਸ ਤਰ੍ਹਾਂ ਕਿ ਵੱਡੀ ਗਿਣਤੀ ਦੇ ਵਿੱਚ ਅਮਰੀਕਾ ਨੇ ਹੁਣ ਅਵੈਧ ਤਰੀਕੇ ਨਾਲ ਜਿਹੜੇ ਉੱਥੇ ਵਿਦੇਸ਼ੀ ਦਾਖਲ ਹੋਏ ਸੀ ਉਹਨਾਂ ਤੇ ਕਾਰਵਾਈ ਕੀਤੀ ਹੈ, ਲੱਖਾਂ ਰੁਪਏ ਉਹਨਾਂ ਨੇ ਗਵਾ ਲਏ, ਏਜੰਟਾਂ ਨੂੰ ਦੋਸ਼ੀ ਕਿਹਾ ਜਾ ਰਿਹਾ, ਬਹੁਤ ਸਾਰੇ ਸਵਾਲ ਖੜ੍ਹੇ ਨੇ ਜਿਨ੍ਹਾਂ ਦੇ ਜਵਾਬ ਲੱਭਣੇ ਬਹੁਤ ਔਖੇ ਹੈਗੇ ਆ। ਕੀ ਅਮਰੀਕਾ ਵਰਗੇ ਮੁਲਕਾਂ ਦੇ ਵਿੱਚ ਸਹੀ ਤਰੀਕੇ ਦੇ ਨਾਲ ਵੀ ਦਾਖਲ ਹੋਇਆ ਜਾ ਸਕਦਾ ਹੈ ਰੋਜ਼ਗਾਰ ਵਾਸਤੇ, ਇਸ ਤਰ੍ਹਾਂ ਦੇ ਇਹ ਸਕੀਮਾਂ ਹੁੰਦੀਆਂ?
ਜੀ ਬਿਲਕੁਲ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿੰਨੇ ਵੀ ਇਹ ਬੰਦੇ ਵਾਪਸ ਆਏ ਆ ਸਾਰੇ, ਇਹ ਉਸ ਦੀ ਸਰਕਾਰ ਨੇ ਇਲੀਗਲ ਇਮੀਗ੍ਰੈਂਟ, ਜਿਹੜੇ ਕਿ ਅਵੈਧ ਤਰੀਕੇ ਨਾਲ ਉਹਨਾਂ ਦੀ ਕੰਟਰੀ 'ਚ ਐਂਟਰ ਹੋਏ ਸੀ, ਉਹਨਾਂ ਨੂੰ ਵਾਪਸ ਕੀਤਾ। ਹੁਣ ਗੱਲ ਚੱਲਦੀ ਹੈ ਕਿ ਕੀ ਆਪਾਂ ਵੈਧ ਤਰੀਕੇ ਨਾਲ ਵੀ ਇਹਨਾਂ ਕੰਟਰੀਆਂ ਜਾ ਕੇ ਪੈਸੇ ਕਮਾ ਸਕਦੇ ਹਾਂ? ਉਹਦਾ ਜਵਾਬ ਹੈ ਬਿਲਕੁਲ ਜਾ ਸਕਦੇ। ਜਦ ਕਿ ਸਾਡੇ ਵਿਚਾਰ ਦੇ ਵਿੱਚ ਬੰਦੇ ਨੂੰ ਲੀਗਲ ਤਰੀਕੇ ਦੇ ਨਾਲ ਹੀ ਇਹਨਾਂ ਕੰਟਰੀਆਂ ਦੇ ਵਿੱਚ ਐਂਟਰ ਕਰਨਾ ਚਾਹੀਦਾ। ਜੇ ਤੁਹਾਡੀ ਉਮਰ ਘੱਟ ਹੈ, ਤੁਸੀਂ ਪੜ੍ਹੇ ਲਿਖੇ ਬੰਦੇ ਹੋ ਤੇ ਤੁਸੀਂ ਸਟੱਡੀ ਵੀਜ਼ਾ ਤੇ ਬਾਹਰ ਜਾ ਸਕਦੇ ਹੋ। ਸਟੱਡੀ ਵੀਜ਼ਾ ਵਾਸਤੇ ਟਰੰਪ ਨੇ ਹੁਣ ਹੀ ਅਨਾਉਂਸ ਕੀਤਾ ਕਿ ਚਾਹੇ ਤੁਸੀਂ ਗ੍ਰੈਜੂਏਟ ਕਰਦੇ ਹੋ ਜਾਂ ਤੁਸੀਂ ਪੋਸਟ ਗ੍ਰੈਜੂਏਟ ਕਰਦੇ ਹੋ, ਜਿਹੜਾ ਬੰਦਾ ਸਾਡੇ ਮੁਲਕ ਵਿੱਚ ਪੜ੍ਹੇਗਾ, ਉਹਨਾਂ ਨੂੰ ਪੜ੍ਹਾਈ ਤੋਂ ਬਾਅਦ ਉਹ ਗ੍ਰੀਨ ਕਾਰਡ ਤੱਕ ਆਫਰ ਕਰੇ। ਮਤਲਬ ਤੁਸੀਂ ਵੈਧ ਤਰੀਕੇ ਨਾਲ ਉਹਨਾਂ ਦੀ ਕੰਟਰੀ 'ਚ ਗਏ, ਉੱਥੇ ਪੜ੍ਹਾਈ ਕੀਤੀ, ਉਹਨਾਂ ਦਾ ਕਲਚਰ ਸਮਝਿਆ, ਫਿਰ ਤੁਸੀਂ ਅਲਟੀਮੇਟਲੀ ਗ੍ਰੀਨ ਕਾਰਡ ਲੈ ਕੇ ਉੱਥੇ ਸੈਟਲ ਹੋ ਗਏ।
ਹੁਣ ਆਪਾਂ ਕੰਮ ਕਰਦੇ ਹਾਂ ਬਿਜ਼ਨਸ ਦੀ, ਜਾਂ ਜਿਹੜੇ ਕਿ ਥੋੜ੍ਹੇ ਹਾਈਲੀ ਕੁਆਲੀਫਾਈਡ ਬੰਦੇ ਆ, ਕਿਤੇ ਜੌਬ ਕਰਦੇ ਆ, ਉਹ ਵੀ ਬਾਹਰ ਜਾ ਸਕਦੇ ਆ, ਬਿਲਕੁਲ ਜਾ ਸਕਦੇ ਆ। ਉਹਨਾਂ ਲਈ H1B visa ਹੈ। ਸੋ ਇਹ ਤਰੀਕੇ ਆ ਲੀਗਲ ਤਰੀਕੇ ਨਾਲ ਬਾਹਰ ਜਾਣ ਲਈ। ਮੈਂ ਤਾਂ ਕਿਸੇ ਨੂੰ ਇਹ ਨਹੀਂ ਕਹੂੰਗਾ ਕਿ ਤੁਸੀਂ ਇਲੀਗਲ ਤਰੀਕੇ ਦੇ ਨਾਲ ਕਿਸੇ ਦੀ ਵੀ ਕੰਟਰੀ ਦੇ ਵਿੱਚ ਐਂਟਰ ਕਰੋ। ਇੱਕ ਤਾਂ ਤੁਹਾਡੀ ਜ਼ਿੰਦਗੀ ਦਾਅ 'ਤੇ ਲੱਗਦੀ ਆ, ਤੁਸੀਂ ਡੰਕੀ ਰੂਟ 'ਤੇ ਬਾਹਰ ਜਾਂਦੇ ਹੋ। ਦੂਜਾ ਤੁਹਾਡੇ ਪੈਸੇ ਖਰਾਬ ਹੁੰਦੇ ਆ ਤੇ ਤੁਹਾਡੇ ਪਿੱਛੋਂ ਜਿਹੜੇ ਤੁਹਾਡੇ ਮਾਂ ਪਿਓ, ਭੈਣ ਭਰਾ, ਉਹ ਵੀ ਸਾਰੇ ਪਰੇਸ਼ਾਨ।
ਜਿਸ ਤਰ੍ਹਾਂ ਕਿ ਹੁਣ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਿਦੇਸ਼ੀ ਆ, ਉਹਨਾਂ ਨੂੰ ਅਮਰੀਕਾ ਸਰਕਾਰ ਨੇ ਉਹਨਾਂ ਦੇ ਮੁਲਕਾਂ 'ਚ ਵਾਪਸ ਭੇਜ ਦਿੱਤਾ, ਕੀ ਇਹਦੇ ਨਾਲ ਜਿਹੜੇ ਜਾਇਜ਼ ਤਰੀਕੇ ਦੇ ਨਾਲ ਉੱਥੇ ਵੀਜ਼ੇ ਲੱਗਦੇ ਸੀਗੇ ਜਾਂ ਉੱਥੇ ਜਾਇਜ਼ ਤਰੀਕੇ ਦੇ ਨਾਲ ਲੋਕ ਰਹਿ ਰਹੇ ਆ, ਉਸ ਪ੍ਰਕਿਰਿਆ 'ਤੇ ਵੀ ਅਸਰ ਪਊਗਾ?
ਬਿਲਕੁਲ ਨਹੀਂ ਪਏਗਾ ਜੀ। ਇਹ ਇੱਕ ਮਿੱਥ ਵਾ ਜਿਹੜੀ ਕਿ ਪਿੱਛੇ ਜੇ ਸਾਰਿਆਂ ਨੇ ਨਿਊਜ਼ਪੇਪਰ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਪੜ੍ਹੀ ਸੀ ਕਿ ਜਿਹੜੇ ਬੰਦੇ ਲੀਗਲ ਤਰੀਕੇ ਦੇ ਨਾਲ ਵੀ ਆ, ਉਹਨਾਂ 'ਤੇ ਵੀ ਅਸਰ ਪਏਗਾ ਜਾਂ ਵੀਜ਼ੇ ਕੁਝ ਘੱਟ ਜਾਣਗੇ। ਬਿਲਕੁਲ ਇੱਦਾਂ ਦੀ ਚੀਜ਼ ਨਹੀਂ। ਸਗੋਂ ਅਮਰੀਕਾ ਨੇ ਲੀਗਲ ਤਰੀਕੇ ਦੇ ਨਾਲ ਵੀਜ਼ੇ ਦੇਣ ਦੀ ਗਿਣਤੀ ਨੂੰ ਵਧਾਇਆ। ਉਹ ਕਹਿੰਦਾ ਤੁਸੀਂ ਸਾਡੇ ਕੋਲ ਸਟੱਡੀ ਵੀਜ਼ਾ ਅਪਲਾਈ ਕਰੋ, ਤੁਸੀਂ ਕੁਆਲੀਫਾਈਡ ਹੋ, ਤੁਹਾਡੇ ਕੋਲ ਫੰਡਸ ਹੈਗੇ ਉੱਥੇ ਪੜ੍ਹਨ ਵਾਸਤੇ, ਤੁਸੀਂ IELTS, PTE ਕੋਈ ਲੈਂਗੁਏਜ ਕੀਤੀ ਆ, ਤੁਹਾਡਾ ਸਵਾਗਤ ਹੈ। ਸੋ ਇਸ ਸਮੇਂ ਦੇ ਵਿੱਚ ਸਟੱਡੀ ਵੀਜ਼ਾ ਜਿਹੜੇ ਆ ਉਹ ਜ਼ਿਆਦਾ ਲੱਗ ਰਹੇ, ਉਹਨਾਂ ਵਿੱਚ ਕੋਈ ਫਰਕ ਨਹੀਂ ਪਿਆ, ਸਗੋਂ ਉਹਨਾਂ ਦੀ ਗਿਣਤੀ ਵਧੀ ਆ, ਪਹਿਲੇ ਨਾਲੋਂ ਗਿਣਤੀ ਉਹਨਾਂ ਦੀ ਵਧੀ ਆ, ਘਟੀ ਨਹੀਂ।
ਬਹੁਤ ਸਾਰੇ ਨੌਜਵਾਨ ਇਹਨਾਂ ਦੇ ਵਿੱਚੋਂ ਇੱਦਾਂ ਦੇ ਹੈਗੇ ਆ ਜਿਹੜੇ ਕਈ ਯੂਰਪੀਅਨ ਦੇਸ਼ਾਂ ਦੇ ਵਿੱਚ ਉੱਥੇ ਵਰਕ ਵੀਜ਼ਾ ਸੀਗਾ ਉਹਨਾਂ ਤੋਂ, ਯੂਰਪੀਅਨ ਦੇਸ਼ਾਂ ਦਾ ਜਾਂ ਹੋਰ ਕਿਸੇ ਤਰ੍ਹਾਂ ਦਾ ਵੀਜ਼ਾ ਸੀਗਾ, ਉਹਨਾਂ ਨੇ ਉੱਥੋਂ ਅਮਰੀਕਾ ਗਏ, ਉਹਨਾਂ ਨੇ ਉਹ ਵੀ ਵੀਜ਼ਾ ਗਵਾ ਲਿਆ ਤੇ ਹੁਣ ਅਮਰੀਕਾ ਤੋਂ ਵੀ ਉਹਨਾਂ ਨੂੰ ਵਾਪਸ ਆਉਣਾ ਪਿਆ। ਜਿਹੜਾ ਸਰ ਕੋਈ ਪਰਸਨ, ਕੋਈ ਵਿਅਕਤੀ ਇੱਕ ਵਾਰੀ ਡਿਪੋਰਟ ਹੋ ਜਾਂਦਾ ਕਿਸੇ ਮੁਲਕ ਤੋਂ, ਕੀ ਉਹਦੇ ਦੁਬਾਰਾ ਤੋਂ ਚਾਂਸ ਹੁੰਦੇ ਆ ਕਿਸੇ ਵਿਦੇਸ਼ੀ ਮੁਲਕ 'ਚ ਜਾਣ ਦੇ?
ਬਹੁਤ ਘੱਟ ਚਾਂਸਿਸ ਹੈ ਜੀ। ਜਦੋਂ ਬੰਦਾ ਕਿਸੇ ਮੁਲਕ ਚੋਂ ਡਿਪੋਰਟ ਹੁੰਦਾ ਵਾ, ਉਹਦੇ ਪ੍ਰੋਪਰ ਬਾਇਓਮੈਟ੍ਰਿਕਸ ਹੁੰਦੇ ਉੱਥੇ, ਉਹਦੇ ਫਿੰਗਰ ਹੁੰਦੇ ਆ, ਉਹਦੇ ਕਾਗਜ਼ ਪੱਤਰ ਉੱਥੇ ਰੱਖੇ ਜਾਂਦੇ ਆ, ਉਹ ਉਹਨਾਂ ਦੇ ਸਿਸਟਮ ਦੇ ਵਿੱਚ ਚੜ੍ਹ ਜਾਂਦਾ। ਹੁਣ ਅਮਰੀਕਾ ਦੇ ਨਾਲ ਕਿਹੜੇ ਕਿਹੜੇ ਕੰਟਰੀ ਦੀ ਸੰਧੀ ਆ ਜਿਹਨਾਂ ਨਾਲ ਆਪਣਾ ਡਾਟਾ ਟ੍ਰਾਂਸਫਰ ਕਰਦਾ, ਉਹਨਾਂ ਮੁਲਕਾਂ ਦੇ ਵਿੱਚ ਉਹਨਾਂ ਦਾ ਜਾਣਾ ਬਹੁਤ ਜ਼ਿਆਦਾ ਔਖਾ। ਦੂਜੀ ਚੀਜ਼, ਜੇ ਉਹਨਾਂ ਕੋਲ ਯੂਰਪੀਅਨ ਕੰਟਰੀ ਦੇ ਵਿੱਚ ਵਰਕ ਪਰਮਿਟ ਸੀ, it means ਕਿ ਉਹਨਾਂ ਨੇ ਲੀਗਲ ਵੇ ਦੇ ਨਾਲ ਯੂਰਪ ਦੇ ਵਿੱਚ ਐਂਟਰ ਕੀਤੀ, ਉਹਨਾਂ ਨੂੰ ਆਪਣਾ ਲੀਗਲ ਵੇ ਨਹੀਂ ਗਵਾਉਣਾ ਚਾਹੀਦਾ ਸੀ।
ਕੀ ਉਹ ਯੂਰਪੀ ਮੁਲਕਾਂ 'ਚ ਵੀ ਨਹੀਂ ਵਾਪਸ ਜਾ ਸਕਦੇ ਜਿੱਥੇ ਜਿਹੜੇ ਮੁਲਕ ਦਾ, ਮੰਨ ਲਓ ਕਿਸੇ ਤੋਂ ਫਰਾਂਸ ਦਾ ਵਰਕ ਵੀਜ਼ਾ ਹੈਗਾ, ਉਹ ਅਮਰੀਕਾ ਚਲਾ ਗਿਆ, ਉੱਥੋਂ ਡਿਪੋਰਟ ਹੋ ਗਿਆ, ਕੀ ਹੁਣ ਉਹ ਫਰਾਂਸ ਜਾ ਸਕਦਾ?
ਦੇਖੋ, ਜਦੋਂ ਵੀ ਅਸੀਂ ਕਿਸੇ ਕੰਟਰੀ ਦਾ ਵੀਜ਼ਾ ਅਪਲਾਈ ਕਰਦੇ ਹਾਂ, ਸਾਡੇ ਕੋਲ ਕੁਛ ਕੁਐਸਚਨਸ ਪੁੱਛੇ ਜਾਂਦੇ ਆ। ਉਹਦੇ ਵਿੱਚ ਇਹ ਵੀ ਕੁਐਸਚਨ ਆਉਂਦਾ ਕਿ ਕੀ ਤੁਸੀਂ ਕਿਸੇ ਕੰਟਰੀ ਚੋਂ ਡਿਪੋਰਟ ਹੋਏ ਜਾਂ ਤੁਸੀਂ ਕਿਸੇ ਕੰਟਰੀ ਦੇ ਵਿੱਚ ਇਲੀਗਲ ਵੇ ਨਾਲ ਐਂਟਰ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਮੈਨੂੰ ਨਹੀਂ ਪਤਾ ਉਹਨਾਂ ਨੇ ਦੁਬਾਰਾ ਜੇ ਆਪਣੀ ਫਾਈਲ ਲਵਾਈ ਤੇ ਕਿੱਥੋਂ ਲਵਾਉਂਦੇ ਆ। ਜੇ ਉਹ ਕੁਐਸਚਨ ਦਾ ਆਨਸਰ ਦਿੰਦੇ ਆ ਸਹੀ ਤਰੀਕੇ ਨਾਲ ਤੇ ਉੱਥੇ ਯੈਸ ਕਰਨਗੇ, ਜੇ ਯੈਸ ਕਰਨਗੇ ਤੇ ਅੱਗੇ ਉਹਨਾਂ ਦੀ ਵੀਜ਼ੇ ਪ੍ਰਕਿਰਿਆ ਉਹਨਾਂ ਨੂੰ ਨਹੀਂ ਮਿਲੇਗੀ। ਤੇ ਅੱਗੇ ਮੈਂ ਕੁਝ ਕਹਿ ਨਹੀਂ ਸਕਦਾ ਇਸ ਬਾਰੇ। ਬਟ ਜਦੋਂ ਤੁਸੀਂ ਕਿਸੇ ਕੰਟਰੀ ਚੋਂ ਡਿਪੋਰਟ ਹੁੰਦੇ ਹੋ, ਤੁਹਾਡਾ ਬਾਕੀ ਕੰਟਰੀਆਂ ਦੇ ਵਿੱਚ ਜਾਣ ਦਾ ਸੁਪਨਾ ਇੱਕ ਕਿਸਮ ਨਾਲ ਟੁੱਟ ਜਾਂਦਾ।
ਤਾਂ ਕੀ ਤੁਹਾਡਾ ਉਸ ਯੂਥ ਨੂੰ ਮੈਸੇਜ ਹੈਗਾ? ਕਿਉਂਕਿ ਬਹੁਤ ਸਾਰੇ ਨੌਜਵਾਨ ਜਿਹੜੇ ਡਿਪੋਰਟ ਹੋ ਕੇ ਆਏ, ਅਸੀਂ ਉਹਨਾਂ ਨਾਲ ਇੰਟਰਵਿਊ ਕੀਤੀ ਆ, ਤਾਂ ਉਹ ਹੁਣ ਪਛਤਾ ਰਹੇ ਆ, ਦੂਸਰੇ ਨੌਜਵਾਨਾਂ ਨੂੰ ਵੀ ਸਲਾਹ ਦੇ ਰਹੇ ਕਿ ਸਾਨੂੰ ਇਹ ਜਿਹੜਾ ਰਸਤਾ ਆ ਇਹ ਗਲਤ ਹੈਗਾ, ਇਹ ਨਹੀਂ ਚੁਣਨਾ ਚਾਹੀਦਾ। ਤੁਹਾਡਾ ਕੀ ਮੈਸੇਜ ਹੈਗਾ ਯੂਥ ਨੂੰ?
ਦੇਖੋ, ਸਾਰੇ ਯੂਥ ਸਾਡੇ ਭੈਣ ਭਰਾ ਹੀ ਆ। ਸਾਨੂੰ ਬਹੁਤ ਦੁੱਖ ਆ ਕਿ ਇੰਨਾ ਪੈਸਾ ਖਰਾਬ ਕਰਕੇ, ਇੰਨਾ ਟਾਈਮ ਖਰਾਬ ਕਰਕੇ ਵਿਚਾਰੇ ਵਾਪਸ ਆਏ। ਉਹਨਾਂ ਨੂੰ ਇੱਕ ਚੀਜ਼ ਉਹਨਾਂ ਨੂੰ ਪਤਾ ਲੱਗੀ ਕਿ ਕਿਸੇ ਵੀ ਕੰਟਰੀ ਦੇ ਵਿੱਚ ਇਲੀਗਲ ਵੇ ਨਾਲ ਨਹੀਂ ਜਾਣਾ ਚਾਹੀਦਾ। ਉਹਨਾਂ ਦਾ ਵੀ ਕੋਈ ਕਸੂਰ ਨਹੀਂ, ਜਿਨ੍ਹਾਂ ਨੇ ਉਹਨਾਂ ਨੂੰ ਕਿਹਾ ਹੋਏਗਾ ਕਿ ਅਸੀਂ ਤੁਹਾਨੂੰ ਪਹੁੰਚਾ ਦਾਂਗੇ, ਸਹੀ ਦੋਸ਼ੀ ਤੇ ਉਹ ਬੰਦੇ ਆ। ਤੇ ਉਹਨਾਂ ਦੇ ਰਾਹੀਂ ਚਲੋ ਬਾਕੀ ਯੂਥ ਨੂੰ ਇੱਕ ਮੈਸੇਜ ਗਿਆ ਕਿ ਅਸੀਂ ਕਿਸੇ ਵੀ ਕੰਟਰੀ 'ਚ ਜਾਣਾ, so we should opt legal way, legal way opt ਕਰੀਏ, ਸਟੱਡੀ ਬੇਸ 'ਤੇ ਜਾਈਏ, ਵਰਕ ਪਰਮਿਟ 'ਤੇ ਜਾਈਏ ਜਾਂ ਹੋਰ ਉਸ ਕੰਟਰੀ ਦੀਆਂ ਕਾਨੂੰਨੀ ਪ੍ਰਕਿਰਿਆਵਾਂ ਅਨੁਸਾਰ ਕੋਈ ਬਿਜ਼ਨਸ ਵੀਜ਼ਾ ਮਿਲਦਾ, ਅਸੀਂ ਉੱਥੇ ਜਾਈਏ। ਇਹਨਾਂ ਤੋਂ ਬਾਕੀ ਬੰਦਿਆਂ ਨੂੰ ਸਬਕ ਮਿਲੇਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੋ ਮੈਨੂੰ ਲੱਗਦਾ ਕਿ ਹਰ ਬੰਦਾ ਕਿਸੇ ਵੀ ਕੰਟਰੀ 'ਚ ਜਾਣ ਲਈ ਇੱਕ ਲੀਗਲ ਵੇ ਅਪਣਾਏਗਾ। ਜੋ
ਮੇਰਾ ਲਾਸਟ ਕੁਐਸਚਨ ਹੈਗਾ, ਜਿਸ ਤਰ੍ਹਾਂ ਕਿ ਹੁਣ ਇਹ ਬਹੁਤ ਸਾਰਾ ਜਿਹੜੀ ਉਂਗਲ ਹੈ ਉਹ ਏਜੰਟਾਂ ਦੇ ਉੱਪਰ ਖੜੀ ਕੀਤੀ ਜਾ ਰਹੀ ਕਿ ਏਜੰਟਾਂ ਨੇ ਧੋਖਾ ਕੀਤਾ। ਕਈ ਨੌਜਵਾਨ ਇੰਟਰਵਿਊ 'ਚ ਇਹ ਕਹਿੰਦੇ ਆ ਕਿ ਸਾਨੂੰ ਕਿਹਾ ਸੀ ਤੁਹਾਡੀ ਸਿੱਧੀ ਫਲਾਈਟ ਕਰਾ ਦਾਂਗੇ, ਲੇਕਿਨ ਸਾਨੂੰ ਜੰਗਲਾਂ 'ਚ ਜਾ ਕੇ ਉਤਾਰ ਦਿੱਤਾ। ਕੀ ਜਿਹੜੇ ਤਰੀਕੇ ਦੇ ਨਾਲ ਉਹ ਅਨਲੀਗਲ ਤਰੀਕੇ ਦੇ ਨਾਲ ਇਹ ਲੋਕ ਗਏ ਆ, ਜਿਨ੍ਹਾਂ ਰਾਹੀਂ ਗਏ ਆ, ਕੀ ਆਪਾਂ ਉਹਨਾਂ ਲਈ ਏਜੰਟ ਸ਼ਬਦ ਵਰਤ ਸਕਦੇ ਹਾਂ ਕਿ ਉਹ ਵਾਕਈ ਏਜੰਟ ਹੁੰਦੇ ਆ ਜਾਂ ਸਲਾਹਕਾਰ ਹੁੰਦੇ ਆ ਜਾਂ ਕੋਈ ਆਮ ਹੀ ਬੰਦੇ ਹੁੰਦੇ?
ਦੇਖੋ, ਕੁਛ ਸਮਾਂ ਪਹਿਲਾਂ ਜਾਂ ਕੁਛ ਇੱਕ ਸਾਲ ਪਹਿਲਾਂ, 7-8 ਸਾਲ ਪਹਿਲਾਂ ਤੋਂ ਪੰਜਾਬ ਸਰਕਾਰ ਨੇ ਇੱਕ ਰੂਲ ਕੱਢਿਆ। ਉਹਨਾਂ ਨੇ ਇੱਕ ਲਾਇਸੈਂਸ ਪ੍ਰਕਿਰਿਆ ਸ਼ੁਰੂ ਕੀਤੀ। ਸੋ ਜਿਹੜਾ ਵੀ ਬੰਦਾ ਕੰਸਲਟੈਂਸੀ ਕਰੇਗਾ, ਟਰੈਵਲ ਏਜੰਟੀ ਕਰੇਗਾ, ਆਇਲਸ ਜਾਂ ਪੀਟੀਈ ਕਰਾਏਗਾ, ਉਹਦਾ ਪੂਰੇ ਦਾ ਪੂਰਾ ਡਾਟਾ ਉਸ ਲੋਕਲ ਡਿਸਟ੍ਰਿਕਟ ਜਾਂ ਸ਼ਹਿਰ ਦੇ ਡੀਸੀ ਕੋਲ ਹੋਏਗਾ, ਉਹਦੇ ਐਸਡੀਐਮ ਕੋਲ ਹੋਏਗਾ, ਪਲੱਸ ਇਹ ਪੂਰਾ ਡਾਟਾ ਪੰਜਾਬ ਸਰਕਾਰ ਕੋਲ ਹੈ। ਸੋ ਮੈਂ ਤੁਹਾਡੇ ਚੈਨਲ ਰਾਹੀਂ ਸਭ ਨੂੰ ਅਪੀਲ ਕਰਦਾ ਕਿ ਤੁਸੀਂ ਕਿਤੇ ਵੀ ਜਾਣਾ, ਸਹੀ ਸਲਾਹ ਲੈਣ ਜਾਣਾ, ਪੰਜਾਬ ਸਰਕਾਰ ਦੇ ਆਥੋਰਾਈਜ਼ਡ ਕੰਸਲਟੈਂਟਸ ਕੋਲ, ਜਿਨ੍ਹਾਂ ਨੂੰ ਪੰਜਾਬ ਸਰਕਾਰ ਨੇ ਲਾਇਸੈਂਸ ਦਿੱਤਾ, ਉਹਦੇ ਕੋਲ ਜਾਓ। ਪਹਿਲੀ ਚੀਜ਼, ਤੁਹਾਡੇ ਨਾਲ ਧੋਖਾ ਹੋਏਗਾ ਨਹੀਂ। ਬਾਈ ਚਾਂਸ ਕਿਤੇ ਹੋ ਵੀ ਗਿਆ ਤੇ ਉਹਦਾ ਸਾਰਾ ਡਾਟਾ ਪੰਜਾਬ ਸਰਕਾਰ ਕੋਲ ਆ, ਤੁਹਾਨੂੰ ਉਸ ਵਿੱਚ ਪੂਰਾ ਇਨਸਾਫ ਮਿਲੇਗਾ। ਹੁਣ ਇਹ ਜਿਹੜੇ ਬੰਦੇ ਆਪਣੇ ਬਾਹਰ ਗਏ, ਕਈਆਂ ਦਾ ਡਾਟਾ ਹੀ ਹੈ ਨਹੀਂ, ਕਈ ਪਤਾ ਨਹੀਂ ਕਿੱਥੇ ਆ, ਕਿੱਥੋਂ ਕੰਮ ਆਪਰੇਟ ਕਰ ਰਹੇ ਆ, ਬੈਕ ਐਂਡ ਤੇ ਆਪਰੇਟ ਕਰ ਰਹੇ ਆ, ਕਿੱਥੋਂ ਕਰ ਰਹੇ, ਕਿਸੇ ਨੂੰ ਕੁਝ ਨਹੀਂ ਪਤਾ। ਉਹਦੇ ਵਿੱਚ ਇਨਸਾਫ ਪ੍ਰਕਿਰਿਆ ਥੋੜ੍ਹੀ ਡਿਲੇ ਹੁੰਦੀ। ਸੋ ਇਹੀ ਇੱਕ ਮੇਰੀ ਸਲਾਹ ਵਾ ਸਾਰਿਆਂ ਨੂੰ, ਜਿੰਨੇ ਵੀ ਜਾਣਾ, ਪੰਜਾਬ ਸਰਕਾਰ ਦੇ ਆਥੋਰਾਈਜ਼ਡ ਕੰਸਲਟੈਂਟ ਕੋਲ ਜਾ ਕੇ ਸਹੀ ਸਲਾਹ ਲਏ, ਉਹ ਤੁਹਾਨੂੰ ਬਿਲਕੁਲ ਸਹੀ ਸਲਾਹ ਦੇਵੇਗਾ ਤੇ ਇਲੀਗਲ ਵੇ ਦੇ ਨਾਲ ਬਾਹਰ ਜਾਣਾ ਬੰਦ ਹੋਣਾ ਚਾਹੀਦਾ। ਲੀਗਲ ਵੇ ਬਹੁਤ ਆ ਬਾਹਰ ਜਾਣ ਵਾਸਤੇ।
ਹਾਂ, ਇਹ ਸਨ ਕਮਲਜੀਤ ਹੋਣੀ ਜਿਹੜੇ ਐਸਵੀ ਇਮੀਗ੍ਰੇਸ਼ਨ ਦੇ ਜਿਹੜੇ ਇੱਥੇ ਮੁੱਖ ਕਰਤਾ ਧਰਤਾ ਨੇ। ਇਹਨਾਂ ਦਾ ਕਹਿਣਾ ਕਿ ਜਿਹੜੀ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜਿਸ ਤਰ੍ਹਾਂ ਕਿ ਡਿਪੋਰਟ ਹੋਏ ਆ ਨੌਜਵਾਨ, ਉਸ ਤੋਂ ਬਾਅਦ ਜਿਹੜੇ ਆਮ ਵੀਜ਼ੇ ਹੁੰਦੇ ਨੇ, ਚਾਹੇ ਉਹ ਵਰਕ ਵੀਜ਼ਾ ਹੋਵੇ, ਟੂਰਿਸਟ ਵੀਜ਼ਾ ਹੋਵੇ ਜਾਂ ਸਟੂਡੈਂਟ ਵੀਜ਼ਾ ਹੋਵੇ, ਉਹਨਾਂ ਦੇ ਉੱਪਰ ਜਿਹੜਾ ਕੀ ਪ੍ਰਭਾਵ ਪੈ ਸਕਦਾ, ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ। ਪਰ ਇਹਨਾਂ ਨੇ ਕਿਹਾ ਕਿ ਉਸ ਵੀਜ਼ਿਆਂ ਦੇ ਉੱਪਰ ਕੋਈ ਪ੍ਰਭਾਵ ਨਹੀਂ ਪਿਆ। ਜੇ ਕਿਸੇ ਨੇ ਜਾਣਾ ਤਾਂ ਉਹਨਾਂ ਵੀਜ਼ਿਆਂ ਦੇ ਨਾਲ ਉਹ ਜਾ ਸਕਦਾ, ਕਿਉਂਕਿ ਅਮਰੀਕੀ ਸਰਕਾਰ ਨੇ ਵੀ ਤਰਜੀਹ ਦਿੱਤੀ ਹੈਗੀ ਹੈ ਕਿ ਜਿਹੜੇ ਲੀਗਲ ਤਰੀਕੇ ਦੇ ਨਾਲ ਲੋਕ ਅਮਰੀਕਾ ਆਉਣਾ ਚਾਹੁੰਦੇ ਨੇ, ਉਸ ਪ੍ਰਕਿਰਿਆ ਨੂੰ ਹੋਰ ਜਿਹੜਾ ਕਿ ਆਸਾਨ ਬਣਾਇਆ ਗਿਆ, ਕਿਉਂਕਿ ਲੀਗਲ ਤਰੀਕੇ ਦੇ ਨਾਲ ਜਿਹੜਾ ਕੋਈ ਵੀ ਵਿਅਕਤੀ ਕਿਸੇ ਵੀ ਯੂਰਪੀਅਨ ਕੰਟਰੀ ਜਾਂ ਅਮਰੀਕਾ ਦੇ ਵਿੱਚ ਜਾਂਦਾ ਤਾਂ ਉਸ ਲਈ ਇੱਕ ਚੰਗੇ ਮੌਕੇ ਹੁੰਦੇ ਨੇ, ਚੰਗੇ ਭਵਿੱਖ ਦੇ ਮੌਕੇ ਹੁੰਦੇ ਨੇ। ਇਸ ਲਈ ਇਹਨਾਂ ਦੀ ਅਪੀਲ ਵੀ ਹੈ ਨੌਜਵਾਨ ਪੀੜ੍ਹੀ ਨੂੰ ਕਿ ਉਹ ਲੀਗਲ ਤਰੀਕੇ ਦੇ ਨਾਲ ਹੀ ਵਿਦੇਸ਼ੀ ਮੁਲਕਾਂ ਦੇ ਵਿੱਚ ਜਾਣ। ਕੈਮਰਾਮੈਨ ਗੁਰਦੇਵ ਦੇ ਨਾਲ ਇੰਦਰਜੀਤ ਸਿੰਘ ਚਾਰ।